ਸੰਸਾਰ ਦੇ ਜਿੰਨੇ ਵੀ ਝਗੜੇ ਨੇ ਸਾਰੇ ਝੂਠੇ ਨੇ। ਸੰਸਾਰ ਦੇ ਵਿੱਚ ਜੋ ਕੁਝ ਹੈ ਸਭ ਸੁਪਨਾ ਹੈ ਤੇ ਸਭ ਕੁਝ ਸੁਪਨੇ ਦੀ ਨਿਆਈ ਹੈ। ਇੱਥੇ ਆਪਣਾ ਕਿਸੇ ਦਾ ਕੁਝ ਵੀ ਨਹੀਂ ਹੈ। ਸਾਰੀਆਂ ਅਦਾਲਤਾਂ ਦੇ ਫੈਸਲੇ ਸਾਨੂੰ ਵਿਅਰਥ ਲੱਗਣਗੇ, ਝੂਠੇ ਲੱਗਣਗੇ। ਸਾਰੇ ਝਗੜੇ, ਸਾਰੀਆਂ ਲੜਾਈਆਂ, ਲੜਾਈਆਂ ਦੇ ਮੁੱਢ ਬੱਝਣੇ ਸਾਰੇ ਸਾਨੂੰ ਝੂਠੇ ਪ੍ਰਤੀਤ ਹੋਣਗੇ, ਜੇਕਰ ਅਸੀਂ ਇਸ ਭੁਲੇਖੇ ਵਿੱਚੋਂ ਬਾਹਰ ਆ ਜਾਈਏ ਕਿ ਇਹ ਜਿਹੜਾ ਸੰਸਾਰ ਸਾਨੂੰ ਦਿਸਦਾ ਹੈ, ਜਿਹਨੂੰ ਅਸੀਂ ਮਾਣ ਰਹੇ ਹਾਂ, ਹੰਢਾ ਰਹੇ ਹਾਂ, ਇਹ ਵੀ ਇੱਕ ਸੁਪਨਾ ਹੈ ਤੇ ਝੂਠਾ ਹੈ। ਇੱਥੇ ਕਿਸੇ ਦਾ ਕੁਛ ਵੀ ਨਹੀਂ ਆ। ਸਭ ਕੁਛ ਇੱਕ ਸੁਪਨੇ ਵਾਂਗੂ, ਸੁਪਨਾ ਬਿਖਰਨ ਦੇ ਨਾਲ, ਸੁਪਨਾ ਟੁੱਟਣ ਦੇ ਨਾਲ ਜਿਵੇਂ ਸੁਪਨਾ ਸੁਪਨਾ ਰਹਿ ਜਾਂਦਾ ਹੈ, ਤਿਵੇਂ ਇਹ ਸਾਡੀ ਸੰਸਾਰ ਦੀ ਪਦਾਰਥਕ, ਮਾਇਆਵਾਦੀ, ਪਰਿਵਾਰ, ਬੱਚਿਆਂ ਦੀ ਸਾਰੀ ਦੀ ਸਾਰੀ ਟੋਟਲ ਜ਼ਿੰਦਗੀ ਆ। ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਇੱਕ ਵਾਰੀ ਇੱਕ ਪ੍ਰਾਣੀ ਨੂੰ ਗੁਰੂ ਮਹਾਰਾਜ ਨੇ ਉਪਦੇਸ਼ ਦੇਣਾ ਸੀਗਾ, ਤਾਂ ਇੱਕ ਸਾਖੀ ਸੁਣਾਈ ਸੀਗੀ ਕਿ ਇੱਕ ਬਾਦਸ਼ਾਹ ਸੀ। ਉਹ ਬਾਦਸ਼ਾਹ ਆਪਣੇ ਸ਼ਿਕਾਰ ਤੇ ਜਾਣ ਲਈ ਆਪਣੇ ਨਾਲ ਦੇ ਸੰਗੀ ਸਾਥੀਆਂ ਨੂੰ, ਫੌਜੀਆਂ ਨੂੰ ਨਾਲ ਲੈ ਕੇ ਜੰਗਲ ਵਿੱਚ ਚਲਾ ਗਿਆ। ਜਿਵੇਂ ਜੰਗਲ ਦੇ ਵਿੱਚ ਉਹਨੇ ਪ੍ਰਵੇਸ਼ ਕੀਤਾ ਤੇ ਉਹਦੇ ਲਾਗੋਂ ਇੱਕ ਹਰਨ ਨੇ ਛਾਲ ਮਾਰੀ ਤੇ ਅੱਗੇ ਲੰਘ ਗਿਆ। ਰਾਜਾ ਆਪਣੇ ਘੋੜੇ ਨੂੰ ਸਰਪਟ ਦੌੜਾਈ ਫਿਰਦਾ ਉਸ ਸ਼ਿਕਾਰ ਦੇ ਪਿੱਛੇ ਗਿਆ ਤੇ ਘੋੜੇ ਨੇ ਛਾਲ ਮਾਰੀ ਦੂਰ ਜਾ ਕੇ ਤੇ ਉਹ ਦਰਖਤਾਂ ਦੇ ਉੱਪਰ, ਦੋ ਦਰਖਤਾਂ ਦੇ ਵਿੱਚ ਉਹਦੀ ਗਰਦਨ ਟੰਗੀ ਗਈ। ਉਹਦੇ ਸੰਗੀ ਸਾਥੀ ਉਸ ਤੋਂ ਬਹੁਤ ਜ਼ਿਆਦਾ ਵਿਛੜ ਗਏ ਸਨ, ਪਰ ਉਹ ਰਾਜਾ ਉੱਥੇ ਟੰਗਿਆ ਰਿਹਾ। ਆਖਰਕਾਰ ਕੋਈ ਲੱਕੜੀਆਂ ਹਾਰਾ ਲੱਕੜੀਆਂ ਇਕੱਠੀਆਂ ਕਰਨ ਦੇ ਲਈ, ਵੱਢਣ ਟੁੱਕਣ ਦੇ ਲਈ ਆਣ ਪਹੁੰਚਿਆ, ਨਾਲ ਉਹਦੀ ਘਰ ਦੀ ਸੀ। ਉਹਨਾਂ ਨੇ ਦੇਖਿਆ ਕਿ ਇੱਥੇ ਕੋਈ ਬੰਦਾ ਲਟਕ ਰਿਹਾ ਹੈ। ਜਦੋਂ ਧਿਆਨ ਮਾਰਿਆ ਤਾਂ ਉਹਨਾਂ ਨੂੰ ਪਹਿਚਾਣ ਆ ਗਈ ਕਿ ਇਹ ਤਾਂ ਸਾਡਾ ਆਪਣੇ ਦੇਸ਼ ਦਾ ਰਾਜਾ ਹੈ। ਉੱਪਰ ਧਿਆਨ ਮਾਰਿਆ ਤਾਂ ਉਹਨਾਂ ਵੇਖਿਆ ਕਿ ਇਹ ਰਾਜਾ ਜਿਹੜਾ ਹੈ ਇਹ ਸਜ਼ਾ ਬੜੀ ਦਿੰਦਾ ਹੈ, ਜੇ ਅਸੀਂ ਇਹਨੂੰ ਛੱਡ ਦਿੱਤਾ ਤੇ ਤੰਗ ਪਰੇਸ਼ਾਨ ਕਰੇਗਾ ਤੇ ਇਹਨੇ ਸਾਨੂੰ ਮੁੜ ਕੇ ਕੰਮ ਵੀ ਸਾਡੇ ਇਹਨੇ ਕਿਹੜੇ ਆਉਣਾ ਤੇ ਸਾਨੂੰ ਇਹਨੇ ਕਿਹੜਾ ਮਿਲਣਾ ਗਿਲਣਾ। ਇਸ ਤਰ੍ਹਾਂ ਕਰੀਏ, ਇਹ ਮੁਸੀਬਤ ਵਿੱਚ ਆ, ਇਹਦੇ ਕੋਲ ਲਾਭ ਉਠਾਈਏ। ਲਾਭ ਉਠਾਉਣ ਦੇ ਲਈ ਉਹਨਾਂ ਕਿਹਾ ਕਿ ਸਾਡੀ ਧੀ ਜਵਾਨ ਆ ਤੇ ਰਾਜੇ ਨੂੰ ਕਹਿੰਦੇ ਤੇਰੇ ਨਾਲ ਵਿਆਹ ਕਰ ਦਈਏ। ਰਾਜੇ ਨੂੰ ਇਸ ਸ਼ਰਤ ਦੇ ਉੱਪਰ ਉਹਨਾਂ ਨੇ ਕਿਹਾ ਕਿ ਤੈਨੂੰ ਅਸੀਂ ਲਾਵਾਂਗੇ, ਦਰਖਤ ਦੇ ਵਿੱਚੋਂ ਕੱਢਾਂਗੇ ਬਾਹਰ ਟੰਗੇ ਹੋਏ ਨੂੰ, ਜੇਕਰ ਤੂੰ ਸਾਡੀ ਕੁੜੀ ਨਾਲ ਵਿਆਹ ਕਰੇ। ਰਾਜੇ ਨੇ ਹਾਂ ਕਰ ਦਿੱਤੀ। ਜਦੋਂ ਹਾਂ ਕਰ ਦਿੱਤੀ, ਰਾਜੇ ਨੂੰ ਉਹਨਾਂ ਨੇ ਥੱਲੇ ਉਤਾਰਿਆ। ਹੇਠਾਂ ਉਤਾਰ ਕੇ ਰਾਜੇ ਨੂੰ ਘਰ ਲੈ ਗਏ, ਆਪਣੀ ਕੁੜੀ ਨਾਲ ਵਿਆਹ ਕਰ ਦਿੱਤਾ। ਕੁੜੀ ਨਾਲ ਵਿਆਹ ਕਰਕੇ ਰਾਜਾ ਜਦੋਂ ਆਪਣੇ ਮਹਿਲਾਂ 'ਚ ਗਿਆ ਤੇ ਦਰਬਾਰ ਆਪਣੇ ਜਿਹੜਾ ਮੇਨ ਗੇਟ ਹੁੰਦਾ ਹੈ ਉਧਰ ਪ੍ਰਵੇਸ਼ ਕਰਨ ਲੱਗਾ ਆਪਣੇ ਰਾਜ ਮਹਿਲਾਂ ਦੇ ਵਿੱਚ, ਤਾਂ ਉੱਥੇ ਖੜ੍ਹੇ ਸੰਤਰੀ ਨੇ ਤਲਵਾਰ ਕੱਢੀ ਤੇ ਰਾਜੇ ਦੀ ਗਰਦਨ ਤੇ ਚਲਾਈ, ਤਾਂ ਰਾਜਾ ਸੁੱਤਾ ਪਿਆ ਉੱਠ ਖਲੋਤਾ, ਕਿਉਂਕਿ ਰਾਜਾ ਮਹਿਲਾਂ ਦੇ ਵਿੱਚ ਹੀ ਸੁੱਤਾ ਪਿਆ ਸੀ ਤੇ ਸੁੱਤੇ ਪਏ ਨੂੰ ਸੁਪਨਾ ਆਇਆ ਤੇ ਸੁਪਨੇ ਵਿੱਚ ਆ ਕੇ ਪਤਾ ਲੱਗਾ ਕਿ ਸਭ ਕੁਛ ਝੂਠਾ ਹੈ, ਕੁਝ ਵੀ ਸੱਚਾ ਨਹੀਂ। ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ, ਇਹ ਸਾਰਾ ਸੰਸਾਰ ਇਸੇ ਤਰ੍ਹਾਂ ਦਾ ਹੀ ਹੈ ਕਿ ਅਸੀਂ ਰਾਜੇ ਹਾਂ, ਸਾਡੇ ਕੋਲ ਬਹੁਤ ਕੁਛ ਆ, ਸਾਡੀ ਬੜੀ ਪਾਵਰ ਆ, ਪਰ ਕਿਸੇ ਦੀ ਕੋਈ ਇੱਥੇ ਪਾਵਰ ਨਹੀਂ ਆ। ਸਭ ਬਿਨਾਂ ਪਾਵਰ ਤੋਂ ਸੁਪਨੇ ਵਾਲੀ ਜ਼ਿੰਦਗੀ ਜੀ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।